ਕਿ ਗੁਰੂ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਹੈ। ਹਜ਼ੂਰ ਆਖਦੇ ਨੇ ਸ਼ਬਦ ਦੇ ਪਹਿਲੇ ਬੰਦ ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਜੀ, ਸਤਿਗੁਰ ਤੇ ਜੋ ਮੂੰਹ ਫੇਰੇ ਤੇ ਵੇਮੁਖ ਬੁਰੇ ਦਿਸਨ। ਮਹਾਰਾਜ ਕਹਿੰਦੇ ਉਹ ਲੋਕ ਬੜੇ ਬੁਰੇ ਲੱਗਦੇ ਨੇ। ਇੱਥੇ ਗੁਰੂ ਅਮਰਦਾਸ ਮਹਾਰਾਜ ਨੂੰ ਪੁੱਛਾਂਗੇ, ਮਹਾਰਾਜ ਜੀ, ਕਿਹੜੇ ਲੋਕ ਤੁਹਾਨੂੰ ਕਿਹੜੇ ਬੁਰੇ ਲੱਗਦੇ? ਤੁਸੀਂ ਤੇ ਬੜੇ ਪਿਆਰੇ ਹੋ, ਤੁਸੀਂ ਤੇ ਮਿੱਠ ਬੋਲੜੇ ਹੋ ਜੀ, ਤੁਹਾਨੂੰ ਵੀ ਲੋਕ ਬੁਰੇ ਲੱਗਦੇ ਆ? ਸਮਾਜ ਦੇ ਵਿੱਚ ਜੇ ਵੇਖਿਆ ਜਾਵੇ, ਦੁਨੀਆਦਾਰੀ ਦੇ ਵਿੱਚ ਜੇ ਵੇਖਿਆ ਜਾਵੇ ਤੇ ਲੋਕ ਇੱਕ ਦੂਜੇ ਨੂੰ ਬੜੇ ਬੁਰੇ ਲੱਗਦੇ ਆ ਜੀ। ਜਿਹੜਾ ਕਿਸੇ ਦੇ ਹਿਸਾਬ ਨਾਲ ਨਾਲ ਚੱਲੇ, ਦੂਜਾ ਉਹਨੂੰ ਬੜਾ ਬੁਰਾ ਲੱਗਦਾ ਜੇ। ਜੇ ਕੋਈ ਤਰੱਕੀ ਕਰੇ ਤੇ ਤਰੱਕੀ ਕਰਨ ਵਾਲਾ ਵੀ ਕਈਆਂ ਨੂੰ ਬੜਾ ਬੁਰਾ ਲੱਗਦਾ। ਸਮਾਜ ਦੀ ਗੱਲ ਦੇ ਵਿੱਚ ਤੇ ਆਪਾਂ ਦੇਖਦੇ ਹਾਂ ਮਹਾਰਾਜ, ਬੁਰੇ ਦੁਨੀਆ ਨੂੰ ਬੜੇ ਲੋਕ ਲੱਗਦੇ ਆ। ਪਰ ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਤੁਸੀਂ ਕਿਹਾ ਬੜੇ ਬੁਰੇ ਲੱਗਦੇ ਉਹ ਲੋਕ ਜਿਹੜੇ ਸਤਿਗੁਰੂ ਤੋਂ ਮੂੰਹ ਫੇਰ ਲੈਂਦੇ ਆ। ਤੇ ਜੇ ਮਹਾਰਾਜ ਨੇ ਆਖਿਆ ਤਾਂ ਵਾਕਿਆ ਹੀ ਲੋਕ ਬੁਰੇ ਨੇ ਉਹ। ਸਤਿਗੁਰ ਤੇ ਜੋ ਮੂੰਹ ਫੇਰੇ ਤੇ ਵੇਮੁਖ ਬੁਰੇ ਦਿਸਨ। ਮਹਾਰਾਜ ਕਹਿੰਦੇ ਮੈਂ ਕਿਸੇ ਦੀ ਤਰੱਕੀ ਨੂੰ ਵੇਖ ਕੇ ਥੋੜ੍ਹਾ ਕਹਿਣਾ ਕਿ ਬੁਰੇ ਲੱਗਦੇ ਆ ਲੋਕ। ਮੈਂ ਕਿਸੇ ਪਰਿਵਾਰ ਦੇ ਬੱਚੇ ਆਗਿਆਕਾਰੀ ਏ ਤੇ ਮੈਂ ਉਹਨਾਂ ਨੂੰ ਵੇਖ ਕੇ ਥੋੜ੍ਹਾ ਕਹਿਣਾ ਕਿ ਬੜੇ ਬੁਰੇ ਲੱਗਦੇ ਆ। ਮੈਂ ਉਹਨਾਂ ਨੂੰ ਬੁਰੇ ਕਹਿਣਾ ਹੈ। ਮਹਾਰਾਜ ਕਹਿੰਦੇ ਜਿਹੜੇ ਬੇਮੁਖ ਨੇ, ਜਿਹੜੇ ਪ੍ਰਮਾਤਮਾ ਤੋਂ ਬੇਮੁਖ ਹੋ ਗਏ ਨੇ, ਗੁਰੂ ਤੋਂ ਬੇਮੁਖ ਹੋ ਗਏ ਨੇ, ਉਹ ਲੋਕ ਬੜੇ ਬੁਰੇ ਲੱਗਦੇ ਆ, ਉਹ ਨਹੀਂ ਚੰਗੇ ਲੱਗਦੇ, ਕਿਉਂਕਿ ਸਤਿਗੁਰੂ ਨੂੰ ਹੀ ਤਿਆਗ ਦਿੱਤਾ, ਗੁਰੂ ਨੂੰ ਹੀ ਤਿਆਗ ਦਿੱਤਾ। ਤੇ ਵੇਖੋ ਜਿਹੜੇ ਮੂੰਹ ਫੇਰਨ ਦਾ ਕੀ ਮਤਲਬ ਹੈ। ਹੁਣ ਅਸੀਂ ਦੁਨਿਆਵੀ ਸਮਝ ਲੈਂਦੇ ਹਾਂ ਕਿ ਆਪਾਂ ਜਦੋਂ ਕਿਸੇ ਵੱਲੋਂ ਮੂੰਹ ਘੁਮਾ ਲਿਆ ਨਾ, ਨਹੀਂ ਵੇਖਿਆ ਕਿਸੇ ਵੱਲ, ਤੇ ਆਪਾਂ ਮੰਨਿਆ ਜਾਂਦਾ ਕਿ ਬਈ ਫਲਾਣੇ ਨੇ ਮੂੰਹ ਫੇਰ ਲਿਆ ਜੀ, ਸਾਡੇ ਨਾਲ ਬੋਲਚਾਲ ਨਹੀਂ ਉਹਦਾ। ਪਰ ਸਮਝਿਓ ਧਿਆਨ ਦੇ ਨਾਲ, ਕਿਸੇ ਵਿਚਾਰ ਨੂੰ ਨਾ ਮੰਨਣਾ। ਬਹੁਤੇ ਲੋਕ ਦਰਬਾਰ ਦੇ ਵਿੱਚ ਜਦੋਂ ਮਹਾਰਾਜ ਦੇ ਬਹਿੰਦੇ ਨੇ, ਸਿੱਧਾ ਮੂੰਹ ਧੰਨ ਗੁਰੂ ਗ੍ਰੰਥ ਸਾਹਿਬ ਮੂੰਹ ਮਹਾਰਾਜ ਵੱਲ ਕਰਕੇ ਬਹਿੰਦੇ ਨੇ, ਤੇ ਬਹਿਣਾ ਵੀ ਇਦਾਂ ਹੀ ਚਾਹੀਦਾ। ਇਦਾਂ ਬੈਠੇ ਲੋਕ ਵੀ ਕਈ ਮੂੰਹ ਫੇਰੀ ਬੈਠੇ ਨੇ। ਮੂੰਹ ਫੇਰਨ ਦਾ ਮਤਲਬ ਹੈ ਵਿਚਾਰਾਂ ਨੂੰ ਗ੍ਰਹਿਣ ਨਾ ਕਰਨਾ, ਗੁਰੂ ਪਾਤਸ਼ਾਹ ਜੀ ਦੇ ਸ਼ਬਦ ਨੂੰ ਨਾ ਕਮਾਉਣਾ, ਇਹ ਆ ਮੂੰਹ ਫੇਰਨ ਦਾ ਮਤਲਬ।
ਅੱਜ ਆਪਾਂ ਸਾਰੇ ਦਰਬਾਰ 'ਚ ਬੈਠੇ ਆਂ, ਗੁਰੂ ਪਾਤਸ਼ਾਹ ਜੀ ਦੀ ਵਿਚਾਰ ਸੁਣੀ ਜਾਂਦੇ ਆਂ, ਕਥਾ ਸੁਣੀ ਜਾਂਦੇ ਆਂ, ਸ਼ਬਦ ਸੁਣੀ ਜਾਂਦੇ ਆਂ, ਕੀਰਤਨ ਸੁਣੀ ਜਾਂਦੇ ਆਂ, ਪਰ ਮਹਾਰਾਜ ਦੀ ਬਾਣੀ ਦੇ ਸ਼ਬਦ ਨੂੰ ਮੰਨ ਕੇ ਨਹੀਂ ਗਏ। ਇਹਦਾ ਮਤਲਬ ਮੂੰਹ ਫੇਰ ਕੇ ਚਲੇ ਗਏ। ਬੜੀ ਸੌਖੀ ਜਿਹੀ ਪਰਿਭਾਸ਼ਾ ਹੈ ਜੀ। ਹਜ਼ੂਰ ਆਖਦੇ, ਸਤਿਗੁਰ ਤੇ ਜੋ ਮੂੰਹ ਫੇਰੇ, ਤੇ ਵੇਮੁਖ ਬੁਰੇ ਦਿਸੰਨ। ਤੇ ਦਾ ਮਤਲਬ ਉਹ ਲੋਕ, ਮਹਾਰਾਜ ਨੂੰ ਸਾਰੇ ਨਹੀਂ ਬੁਰੇ ਲੱਗਦੇ, ਜਿਹੜੇ ਮੂੰਹ ਫੇਰੀ ਬੈਠੇ ਨੇ ਉਹ ਲੋਕ ਬੁਰੇ ਲੱਗਦੇ ਨੇ। ਤੇ ਸਾਧ ਸੰਗਤ ਜੀ, ਵੈਸੇ ਗੁਰੂ ਨੂੰ ਤੇ ਵਾਕਿਆ ਹੀ ਕੋਈ ਬੁਰਾ ਨਹੀਂ ਲੱਗਦਾ, ਪਰ ਜੇ ਆਪਾਂ ਸੋਚ ਕੇ ਵੇਖੀਏ, ਕਲਗੀਧਰ ਪਾਤਸ਼ਾਹ ਜੀ ਨੇ ਜਿੰਨੀ ਘਾਲਣਾ ਸਮਾਜ ਵਾਸਤੇ, ਦੁਨੀਆ ਵਾਸਤੇ, ਇਨਸਾਨੀਅਤ ਵਾਸਤੇ ਕੀਤੀ ਆ ਨਾ, ਤੇ ਮਹਾਰਾਜ ਨੂੰ ਅੱਜ ਜ਼ਰੂਰ ਦੁੱਖ ਲੱਗਦਾ ਹੋਊ ਜਦੋਂ ਮੂੰਹ ਫੇਰੀ ਬੈਠੇ ਲੋਕ, ਕਿਉਂਕਿ ਮਿਹਨਤ ਬਹੁਤ ਕੀਤੀ ਆ ਨਾ। ਇੱਥੇ ਤੇ ਬੰਦਾ ਕਿੱਲਾ 2 ਕਿੱਲੇ ਜ਼ਮੀਨ ਲੈ ਕੇ ਦੇ ਕੇ ਚਲਿਆ ਜਾਵੇ ਤੇ ਉਹ ਕਹਿੰਦਾ ਐਂਡ ਤੇ ਕਿ ਮੈਂ ਇੰਨਾ ਕੀਤਾ, ਮੈਂ ਘਰ ਬਣਾਇਆ। ਉਹ ਵੀ ਕਹਿੰਦਾ ਜੇ ਉਹਨੂੰ ਸੇਵਾ ਭਾਵਨਾ ਨਾ ਹੋਵੇ ਚੰਗੀ ਤਰ੍ਹਾਂ, ਉਸ ਮਨੁੱਖ ਨੂੰ ਵੀ ਦੁੱਖ ਲੱਗਦਾ, ਉਹ ਵੀ ਪਰੇਸ਼ਾਨ ਹੁੰਦਾ ਘਰ ਦੇ ਹਾਲਾਤ ਵੇਖ ਕੇ, ਧੀਆਂ ਪੁੱਤਾਂ ਦੇ। ਤੇ ਜੇ ਵੈਸੇ ਮਹਿਸੂਸ ਕਰਕੇ ਵੇਖੀਏ, ਗੁਰੂ ਪਾਤਸ਼ਾਹ ਜੀ ਦੀਆਂ ਕੁਰਬਾਨੀਆਂ ਨੂੰ ਵੇਖੀਏ, ਗੁਰੂ ਪਾਤਸ਼ਾਹ ਜੀ ਦੇ ਦ੍ਰਿੜ ਇਰਾਦੇ ਨੂੰ ਵੇਖੀਏ, ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨੂੰ, ਤੇ ਦੁੱਖ ਲੱਗਣਾ ਤੇ ਫਿਰ ਜਾਇਜ਼ ਹੀ ਆ ਨਾ। ਦੁੱਖ ਤੇ ਫਿਰ ਲੱਗਣਾ ਚਾਹੀਦਾ ਹੀ ਆ ਨਾ। ਫਿਰ ਅੱਜ ਸਾਡੇ ਵੱਲ ਵੇਖਦੇ ਹੋਣਗੇ ਮਹਾਰਾਜ, ਕੌਮ ਦੇ ਹਾਲਾਤ ਵੇਂਹਦੇ ਹੋਣਗੇ, ਤੇ ਮਹਾਰਾਜ ਕਹਿੰਦੇ ਹੋਣਗੇ, ਮੈਂ ਤੇ ਮਿਹਨਤ ਹੀ ਬੜੀ ਕੀਤੀ ਸੀ, ਕੋਈ ਇਹੋ ਜਿਹੀ ਵਸਤੂ ਨਹੀਂ ਮੇਰੇ ਕੋਲ ਜਿਹੜੀ ਮੈਂ ਲੁਕਾ ਕੇ ਰੱਖੀ ਹੋਵੇ, ਕੋਈ ਇਹੋ ਜਿਹੀ ਵਸਤੂ ਹੈ ਹੀ ਨਹੀਂ ਹੈ। ਤੁਸੀਂ ਕਲਗੀਧਰ ਪਾਤਸ਼ਾਹ ਜੀ ਨੂੰ ਪੁੱਛੋ, ਮਹਾਰਾਜ ਜੀ, ਤੁਸੀਂ ਸਾਡੇ ਤੋਂ ਕੁਝ ਲੁਕਾ ਕੇ ਰੱਖਿਆ ਆ? ਜਾਂ ਕੋਈ ਕਹਿ ਸਕਦਾ ਜੀ ਗੁਰੂ ਪਾਤਸ਼ਾਹ ਜੀ ਨੇ ਸਾਡੇ ਤੋਂ ਆਹ ਚੀਜ਼ ਲੁਕਾ ਕੇ ਰੱਖੀ ਆ? ਨਹੀਂ ਕਹਿ ਸਕਦਾ, ਕਿਉਂਕਿ ਸਤਿਗੁਰੂ ਜੀ ਨੇ ਆਪਣੇ ਬਾਪੂ ਦਾ, ਮਾਤਾ ਦਾ, ਆਪਣੇ ਬੱਚਿਆਂ ਦਾ ਇੱਕ ਇੱਕ ਕਤਰਾ ਤੁਹਾਡੀਆਂ, ਸਾਡੀਆਂ ਕੌਮ ਦੀਆਂ ਜ਼ਮੀਰ ਰੂਪੀ ਜੜ੍ਹਾਂ ਨੂੰ ਮਜ਼ਬੂਤ ਕਰਨ ਵਾਸਤੇ। ਕਿਹੜੀਆਂ ਜੜ੍ਹਾਂ ਨੂੰ ਜੀ? ਜ਼ਮੀਰ ਰੂਪੀ ਜੜ੍ਹਾਂ ਨੂੰ ਮਜ਼ਬੂਤ ਕਰਨ ਵਾਸਤੇ ਮਹਾਰਾਜ ਨੇ ਖੂਨ ਦਾ ਇੱਕ ਇੱਕ ਕਤਰਾ ਪਾਇਆ ਆ, ਲੁਕਾ ਕੇ ਨਹੀਂ ਕੁਝ ਵੀ ਰੱਖਿਆ ਜੀ। ਇਸ ਕਰਕੇ ਤੁਸੀਂ ਹਿਸਾਬ ਲਾਓ, ਉਮਰ ਵੱਡੀ ਹੋ ਗਈ, ਬੁਢੇਪਾ ਆ ਗਿਆ, ਤੇ ਮਨੁੱਖ ਨੂੰ ਫਿਕਰ ਪੈ ਜਾਂਦਾ, ਕਹਿੰਦੇ ਜੀ ਹੁਣ ਮੌਤ ਆ ਜਾਣੀ, ਹੁਣ ਤੇ ਦੁਨੀਆ ਤੋਂ ਚਲੇ ਜਾਣਾ। ਮਾੜਾ ਜਿਹਾ ਕਿਤੇ ਬੁਖਾਰ ਹੋ ਗਿਆ ਤੇ ਨੀਂਦ ਨਹੀਂ ਆਉਂਦੀ ਰਾਤ ਨੂੰ, ਕਹਿੰਦੇ ਮੈਂ ਤੇ ਹੁਣ ਬਸ ਨੇੜਾ ਆ ਗਿਆ ਸਮਾਂ, ਹੁਣ ਕਿੱਥੇ। ਬੱਚਿਆਂ ਨੂੰ, ਧੀਆਂ ਪੁੱਤਾਂ ਨੂੰ ਫਿਕਰ ਪੈ ਜਾਂਦਾ ਉਮਰ ਵੇਖ ਕੇ, ਬੁਢੇਪਾ ਵੇਖ ਕੇ। ਪਰ ਇੱਕ ਗੱਲ ਯਾਦ ਰੱਖਣ ਵਾਲੀ ਹੈ, ਕਿਸੇ ਦਾ ਬੁਢੇਪਾ ਮੰਜੇ ਤੇ ਰੁਲੀ ਜਾਂਦਾ ਅੱਜ, ਕਿਸੇ ਦਾ ਬੁਢੇਪਾ ਹਸਪੀਟਲਾਂ 'ਚ ਰੁਲੀ ਜਾਂਦਾ, ਕਿਸੇ ਦਾ ਬੁਢੇਪਾ ਬਿਰਧ ਆਸ਼ਰਮ ਦੇ ਵਿੱਚ ਰੁਲੀ ਜਾਂਦਾ ਅੱਜ। ਪਰ ਇੱਕ ਗੱਲ ਯਾਦ ਰੱਖਿਓ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਬੁਢੇਪਾ ਜਿਹੜਾ ਸੀ ਨਾ, ਉਹ ਕੌਮ ਨੂੰ ਇੱਕ ਜਾਨ ਦੇ ਗਿਆ, ਕੌਮ ਨੂੰ ਜਿੰਦਾ ਕਰ ਗਿਆ। ਬੁਢੇਪੇ ਬੁਢੇਪੇ 'ਚ ਫਰਕ ਹੁੰਦਾ ਜੇ। ਅੱਜ ਕਈ ਬੀਬੀਆਂ ਉਦਾਸ ਬੈਠੀਆਂ ਹੋਣਗੀਆਂ ਬੁਢੇਪੇ ਕਰਕੇ। ਅੱਜ ਕਈਆਂ ਨੇ ਹੌਸਲਾ ਢਾਹ ਦਿੱਤਾ ਹੋਣਾ ਕਿ ਹੁਣ ਤੇ ਬੋਲਿਆ ਹੀ ਨਹੀਂ ਜਾਂਦਾ, ਹੁਣ ਤੇ ਗੋਡੇ ਦੁਖਦੇ ਆ। ਕਈ ਬੀਬੀਆਂ ਬੜੀ ਪਰੇਸ਼ਾਨੀ ਮਹਿਸੂਸ ਕਰਦੀਆਂ ਹੋਣਗੀਆਂ ਬੁਢੇਪੇ ਨੂੰ ਵੇਖ ਕੇ। ਪਰ ਮਾਤਾ ਗੁਜਰ ਕੌਰ ਦੇ ਬੁਢੇਪੇ ਨੇ ਤੁਹਾਡੀ ਕੌਮ ਜਗਾ ਦਿੱਤੀ। ਬੁਢੇਪੇ ਬੁਢੇਪੇ 'ਚ ਫਰਕ ਆ ਜੀ, ਹਰੇਕ ਇਨਸਾਨ 'ਚ ਫਰਕ ਆ ਜੀ। ਉਹਨਾਂ ਤੇ ਬੁਢੇਪਾ ਆਇਆ ਤੇ ਉਹਨਾਂ ਨੇ ਬੁਢੇਪੇ ਦੇ ਵਿੱਚ ਇਹੋ ਜਿਹੀ ਨੀਂਹ ਰਖਾ ਦਿੱਤੀ ਸਾਹਿਬਜ਼ਾਦਿਆਂ ਦੇ ਕੋਲੋਂ ਕਿ ਤੁਹਾਡੀਆਂ ਜੜ੍ਹਾਂ ਨਹੀਂ ਕੋਈ ਹਿਲਾ ਸਕਦਾ ਜੇ ਤੁਸੀਂ ਧਿਆਨ ਰੱਖੋ ਤੇ। ਧਿਆਨ ਰੱਖਣਾ ਪੈਂਦਾ ਨਾ। ਤੁਸੀਂ ਘਰ ਬਣਾਇਆ, ਤੁਸੀਂ ਜੇ ਉਹਨਾਂ ਦੀ ਨੀਂਹ ਨਹੀਂ ਵੇਖੀ, ਪਾਣੀ ਪਈ ਜਾਂਦਾ ਵਿੱਚ ਕੰਧਾਂ ਦੇ। ਨੀਹਾਂ ਰੱਖੀਆਂ ਨਾ ਘਰ ਦੀਆਂ, ਤੇ ਧਿਆਨ ਨਹੀਂ ਰੱਖਣਾ ਹੁਣ ਉਹਨਾਂ ਨੀਹਾਂ ਦਾ ਧਿਆਨ ਨਹੀਂ ਰੱਖਣਾ। ਇਹ ਨਹੀਂ ਵੇਖਣਾ ਕਿ ਹੁਣ ਪਾਣੀ ਤੇ ਨਹੀਂ ਪੈਂਦਾ ਨੀਹਾਂ ਦੇ ਵਿੱਚ ਨਾ। ਇਹ ਧਿਆਨ ਤੇ ਰੱਖਣਾ ਹੀ ਪੈਣਾ ਨਾ ਗੁਰੂ ਪਿਆਰ ਵਾਲਿਓ। ਮਾਤਾ ਗੁਜਰ ਕੌਰ ਜੀ ਨੇ ਬੁਢੇਪੇ ਦੇ ਵਿੱਚ ਇੰਨੀਆਂ ਨੀਹਾਂ ਮਜ਼ਬੂਤ ਕਰ ਦਿੱਤੀਆਂ, ਆਪਣਿਆਂ ਉਹਨਾਂ ਬੱਚਿਆਂ ਦਾ, ਸਾਹਿਬਜ਼ਾਦਿਆਂ ਦਾ ਖੂਨ ਦਾ ਇੱਕ ਇੱਕ ਕਤਰਾ ਪਿਆ ਇਹਨਾਂ ਨੀਹਾਂ ਦੇ ਵਿੱਚ, ਜ਼ਮੀਰ ਦੀਆਂ ਨੀਹਾਂ ਦੇ ਵਿੱਚ। ਤੇ ਧਿਆਨ ਤੇ ਸਾਨੂੰ ਹੀ ਰੱਖਣਾ ਪੈਣਾ ਨਾ, ਹੁਣ ਕਿਤੇ ਕੋਈ ਭਰਮ ਤੇ ਨਹੀਂ ਮੇਰੀ ਜ਼ਮੀਰ ਨੂੰ ਖਾ ਰਿਹਾ, ਕੋਈ ਵਹਿਮ ਤੇ ਨਹੀਂ ਮੇਰੀ ਜ਼ਮੀਰ ਨੂੰ ਲੱਗ ਗਿਆ, ਕੋਈ ਕਰਮ ਕਾਂਡ ਤੇ ਨਹੀਂ ਮੇਰੀ ਜ਼ਮੀਰ ਨੂੰ ਰੋਜ਼ ਖਾਈ ਜਾਂਦਾ ਅੰਦਰੋਂ ਅੰਦਰ ਹੀ, ਕੋਈ ਝੋਰਾ ਤੇ ਨਹੀਂ ਲੱਗਾ ਮੈਨੂੰ ਕਿਸੇ ਪ੍ਰਕਾਰ ਦਾ ਕੋਈ। ਇਹ ਧਿਆਨ ਤੇ ਸਾਨੂੰ ਆਪ ਹੀ ਰੱਖਣਾ ਪੈਣਾ, ਕਿਉਂਕਿ ਨੀਹਾਂ ਰੱਖਣ ਵਾਲਿਆਂ ਨੇ ਨੀਹਾਂ ਬਹੁਤ ਮਜ਼ਬੂਤ ਰੱਖੀਆਂ ਕੌਮ ਦੀਆਂ।
ਪਰ ਜੇ ਹੁਣ ਕੌਮ ਅਵੇਸਲੀ ਹੋ ਕੇ ਤੁਰੀ ਫਿਰੇਗੀ ਤੇ ਫਿਰ ਇੱਕ ਦਿਨ ਤੇ ਫਿਰ ਇਹਨਾਂ ਨੀਹਾਂ ਨੇ ਹੌਲੀ ਹੌਲੀ ਬਹਿੰਦੇ ਹੀ ਜਾਣਾ ਠਾਂ ਦੀ ਠਾਂ। ਇਹਨਾਂ ਦੇ ਵਿੱਚ ਤੇ ਇੱਦਾਂ ਕਮੀਆਂ ਫਿਰ ਆ ਜਾਣੀਆਂ, ਨੁਕਸਾਨ ਤੇ ਫਿਰ ਹੋਏਗਾ ਹੀ ਨਾ। ਗੁਰੂ ਦਾ ਸ਼ਬਦ ਲੈ ਕੇ, ਬਾਣੀ ਦਾ ਗਿਆਨ ਲੈ ਕੇ ਰੋਜ਼ ਆਪਣੇ ਜੀਵਨ ਵੱਲ ਝਾਤ ਮਾਰਨੀ ਚਾਹੀਦੀ ਆ ਕਿ ਮੇਰੇ ਜੀਵਨ ਦੇ ਵਿੱਚ ਤੇ ਕੋਈ ਕਮੀ ਨਹੀਂ ਆ ਰਹੀ। ਤੇ ਮਹਾਰਾਜ ਕਹਿੰਦੇ, ਸਤਿਗੁਰ ਤੇ ਜੋ ਮੂੰਹ ਫੇਰੇ ਤੇ ਵੇਮੁਖ ਬੁਰੇ ਦਿਸਨ। ਉਹ ਵੇਮੁਖ ਹੋਏ ਜਿਹੜੇ ਰੱਬ ਪਰਮਾਤਮਾ ਤੋਂ ਆ ਨਾ, ਮਹਾਰਾਜ ਕਹਿੰਦੇ ਉਹੀ ਬੁਰੇ ਲੱਗਦੇ, ਹੋਰ ਤੇ ਨਹੀਂ ਮੈਨੂੰ ਬੁਰੇ ਲੱਗਦੇ। ਬਾਕੀਆਂ ਨੂੰ ਤੇ ਮੈਂ ਬੜਾ ਪਿਆਰ ਕਰਦਾ, ਇੰਨਾ ਪਿਆਰ ਕਰਦਾ ਕਿ ਮੈਂ ਕਹਿ ਦਿੰਦਾ, ਭਾਈ ਦਇਆ ਸਿੰਘ ਤੁਸੀਂ ਜੰਗ 'ਚ ਨਹੀਂ ਜਾਣਾ, ਇੰਨਾ ਪਿਆਰ ਕਰਦਾ ਮੈਂ। ਗੁਰੂ ਗੋਬਿੰਦ ਸਿੰਘ ਕਹਿੰਦੇ, ਦਇਆ ਸਿੰਘ ਜੀ, ਧਰਮ ਸਿੰਘ ਜੀ, ਤੁਸੀਂ ਜੰਗ 'ਚ ਨਹੀਂ ਜਾਣਾ, ਜੰਗ 'ਚ ਬਾਬਾ ਅਜੀਤ ਸਿੰਘ ਜਾਣਗੇ। ਇੰਨਾ ਪਿਆਰ ਕਰਦੇ ਮਹਾਰਾਜ, ਵੇਖ ਲਓ। ਪਰ ਜਿਹੜੇ ਬੇਮੁਖ ਹੋ ਗਏ ਆ ਨਾ, ਮਹਾਰਾਜ ਕਹਿੰਦੇ ਉਹ ਬੁਰੇ ਲੱਗਦੇ ਆ ਮੈਨੂੰ, ਕਿ ਤੁਸੀਂ ਤੁਹਾਡੇ ਪਾਲਣ ਪੋਸ਼ਣ ਵਿੱਚ ਮੇਰੇ ਤੋਂ ਕੀ ਕਮੀ ਰਹਿ ਗਈ? ਮਹਾਰਾਜ ਕਹਿੰਦੇ ਹੋਣਗੇ ਕਲਗੀਧਰ ਪਾਤਸ਼ਾਹ, ਮੇਰੇ ਤੋਂ ਕੋਈ ਕਮੀ ਰਹਿ ਗਈ ਤੇ ਮੈਨੂੰ ਦੱਸ ਦਿਓ, ਮੈਂ ਉਹ ਵੀ ਪੂਰੀ ਕਰ ਦਿੰਨਾ। ਤੁਸੀਂ ਮੇਰੇ ਤੋਂ ਬੇਮੁਖ ਕਿਉਂ ਹੋ ਗਏ, ਦੱਸੋ ਮੈਨੂੰ, ਕੋਈ ਕਮੀ ਹੈ ਤੇ ਦੱਸੋ। ਪਰ ਅਜੇ ਵੀ ਤੁਸੀਂ ਬੇਮੁਖ ਹੋ ਕੇ ਜ਼ਿੰਦਗੀ ਜੀ ਰਹੇ ਹੋ, ਅਜੇ ਵੀ ਦੁਬਿਧਾ ਦੇ ਵਿੱਚ ਪੈ ਕੇ ਜ਼ਿੰਦਗੀ ਜੀ ਰਹੇ ਹੋ। ਕੀ ਕਾਰਨ ਹੈ ਦੱਸੋ, ਗੱਲ ਤੇ ਦੱਸੋ ਕੀ ਹੋਈ ਆ। ਕਈ ਵਾਰੀ ਇੰਜ ਹੁੰਦਾ ਨਾ ਭਈ ਆਹ ਗੱਲ ਹੋ ਗਈ, ਬੰਦਾ ਬੋਲਣੋਂ ਹਟ ਜਾਂਦਾ, ਕਵਾਉਂਦਾ ਨਹੀਂ। ਆਪਾਂ ਕਹਿੰਦੇ ਪਤਾ ਨਹੀਂ ਕੀ ਗੱਲ ਹੋ ਗਈ ਹਨਾ, ਕਵਾਇਆ ਨਹੀਂ ਮੈਨੂੰ। ਤੇ ਮਹਾਰਾਜ ਕਹਿੰਦੇ ਗੱਲ ਤੇ ਦੱਸੋ ਕੀ ਹੋ ਗਈ ਆ। 7 ਸਾਲ ਦਾ ਫਤਿਹ ਸਿੰਘ ਮੈਂ ਤੁਹਾਡੀ ਝੋਲੀ 'ਚ ਪਾਇਆ, ਤੁਸੀਂ ਕਿੱਦਾਂ ਕਹਿ ਦੋਗੇ ਮਹਾਰਾਜ ਨਹੀਂ ਪਾਇਆ? 9 ਸਾਲ ਦਾ ਮੈਂ ਆਪਣਾ ਬੱਚਾ ਸਾਹਿਬਜ਼ਾਦਾ ਉਹ ਵੀ ਤੁਹਾਡੀ ਝੋਲੀ 'ਚ ਪਾਇਆ। ਪਾਤਸ਼ਾਹ ਕਹਿਣਗੇ ਕਲਗੀਧਰ ਪਾਤਸ਼ਾਹ, ਚੜ੍ਹਦੀ ਜਵਾਨੀ ਦੇ ਵਿੱਚ 18-19 ਸਾਲ ਦਾ ਜਵਾਨ ਪੁੱਤ ਮੈਂ ਤੁਹਾਡੀ ਝੋਲੀ 'ਚ ਪਾਇਆ ਕਿ ਨਹੀਂ ਪਾਇਆ? ਤੇ ਸਾਨੂੰ ਤਾਂ ਕਹਿਣਾ ਪੈਣਾ ਮਹਾਰਾਜ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ। ਤੇ ਮਹਾਰਾਜ ਕਹਿਣਗੇ ਫਿਰ ਤੂੰ ਕਿਹੜੀ ਗੱਲੋਂ ਨਾਰਾਜ਼ ਹੋਇਆ ਫਿਰਦਾ ਸਿੱਖਾ ਮੇਰੇ ਤੋਂ? ਕੀ ਹੋ ਗਿਆ ਤੈਨੂੰ ਅੱਜ, ਦੱਸ ਮੈਨੂੰ, ਤੂੰ ਮੇਰੇ ਤੇ ਭਰੋਸਾ ਕਿਉਂ ਨਹੀਂ ਰਹਿ ਗਿਆ ਤੇਰਾ? ਇਹਨੇ ਕਹਿਣਾ ਮਹਾਰਾਜ ਤੁਸੀਂ ਮੈਨੂੰ ਗੱਡੀ ਨਹੀਂ ਦਿੱਤੀ। ਲੈ, ਇਸ ਗੱਲੋਂ? ਮਹਾਰਾਜ ਕਹਿਣਗੇ ਫਿਰ ਤੂੰ ਬੇਮੁਖ ਹੀ ਠੀਕ ਆ, ਫਿਰ ਤੇਰੀ ਨਹੀਂ ਲੋੜ ਮੈਨੂੰ। ਇੰਨਾ ਲਾਲਚੀ ਬੰਦਾ ਤੂੰ, ਇੰਨਾ ਲਾਲਚ ਤੇਰੇ ਮਨ ਵਿੱਚ ਵੱਧ ਗਿਆ, ਵੇਖ ਤੈਨੂੰ ਮੇਰੀਆਂ ਕੁਰਬਾਨੀਆਂ ਭੁੱਲ ਗਈਆਂ, ਆਪਣਾ ਲਾਲਚ ਆ ਗਿਆ। ਅਨ ਦਿਨ ਬੱਧੇ ਮਾਰੀਅਨ, ਫਿਰ ਵੇਲਾ ਨਾ ਲਹਨ। ਕਹਿੰਦੇ ਤੂੰ ਐਦਾਂ ਵਿਸ਼ੇ ਵਿਕਾਰਾਂ ਦੇ ਵਿੱਚ ਹਉਮੈ 'ਚ ਬੱਧਾ ਮਾਰਿਆ ਜਾਏਗਾ, ਕਿਉਂਕਿ ਤੂੰ ਬੇਮੁਖ ਹੋ ਗਿਆ। ਵੇਖੋ ਬੇਮੁਖ ਭਲਾ ਕਿਉਂ ਹੋਇਆ? ਦਾਤ ਪਿਆਰੀ ਵਿਸਰਿਆ ਦਾਤਾਰਾ। ਇਹਨੂੰ ਹੁਣ ਦਾਤਾ ਨਾਲ ਬੜਾ ਪਿਆਰ ਹੋ ਗਿਆ, ਜਿਹਨੂੰ ਦਾਤਾਰਾ ਵਿਸਰ ਗਿਆ, ਉਹ ਪਰਮਾਤਮਾ ਵਾਹਿਗੁਰੂ ਵਿਸਰ ਗਿਆ। ਤੇ ਵੇਖੋ ਕਲਗੀਧਰ ਪਾਤਸ਼ਾਹ ਵੀ ਕਿੱਡਾ ਵੱਡਾ ਸਾਡੀ ਜ਼ਿੰਦਗੀ ਦਾ ਦਾਤਾ ਹੈ ਜੀ। ਭਾਗਾਂ ਵਾਲਿਓ, ਇੱਕ ਦਾਤ ਮਿਲਦੀ, ਅਸੀਂ ਕਹਿੰਦੇ ਸਾਨੂੰ ਮਹਾਰਾਜ ਨੇ ਦਾਤ ਦਿੱਤੀ ਹੈ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਕਿੱਡੇ ਵੱਡੇ ਦਾਤੇ ਨੇ, ਜਿਨ੍ਹਾਂ ਨੇ ਸਾਨੂੰ ਆਪਣਿਆਂ ਪੁੱਤਰਾਂ ਦੀਆਂ ਦਾਤਾਂ ਦੇ ਦਿੱਤੀਆਂ ਕਿ ਤੁਸੀਂ ਵਸਦੇ ਰਹੋ, ਤੁਹਾਡਾ ਵਸਣਾ ਬਹੁਤ ਜ਼ਰੂਰੀ ਹੈ। ਆਹ ਲਓ, ਮੈਂ ਆਪਣਿਆਂ ਬੱਚਿਆਂ ਦਾ ਖੂਨ ਵੀ ਤੁਹਾਨੂੰ ਵਸਣ ਵਿੱਚ ਤੁਹਾਡੇ ਪਾ ਦਿੰਦਾ ਆ। ਪਰ ਇਹ ਮਨੁੱਖ ਨਿੱਕੀਆਂ ਨਿੱਕੀਆਂ ਦਾਤਾਂ ਲੈ ਕੇ ਨਾ, ਇਹਨੂੰ ਛੋਟੀਆਂ ਛੋਟੀਆਂ ਦਾਤਾਂ ਇਹਨੂੰ ਪਿਆਰੀਆਂ ਲੱਗਦੀਆਂ ਤੇ ਉਹ ਦਾਤਾ ਨਹੀਂ ਪਿਆਰਾ ਲੱਗਦਾ, ਉਹ ਵਿਸਰ ਗਿਆ ਮਨੁੱਖ ਦੀ ਜ਼ਿੰਦਗੀ ਵਿੱਚੋਂ। ਬਹੁਤਾਤ ਗਿਣਤੀ 'ਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅਸੀਂ ਵਿਸਾਰੀ ਬੈਠੇ ਹਾਂ। ਹੁਣ ਯਾਦ ਕਰਨ ਦਾ ਮਤਲਬ ਇਹ ਵੀ ਠੀਕ ਹੈ ਕਿ ਅਸੀਂ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਗੁਰੂ ਨੇ, ਠੀਕ ਹੈ, ਪਰ ਉਹਨਾਂ ਦੇ ਜਿਹੜੇ ਪੂਰਨੇ ਸਨ, ਉਹਨਾਂ ਦੀਆਂ ਜਿਹੜੀਆਂ ਹਦਾਇਤਾਂ ਸਨ, ਉਹਨਾਂ ਦੇ ਜਿਹੜੇ ਸਰੂਪ ਸਨ, ਉਹਨਾਂ ਨੇ ਜੋ ਆਪਣੇ ਬੱਚਿਆਂ ਨੂੰ ਸਿਖਾਇਆ ਉਹ ਸਾਡੇ ਬੱਚਿਆਂ ਕੋਲ ਹੈ ਨਹੀਂ ਉਹ ਸਿੱਖਿਆ। ਇਸ ਰੂਪ ਦੇ ਵਿੱਚ ਅਸੀਂ ਬਹੁਤਾਤ ਗਿਣਤੀ ਦੇ ਵਿੱਚ ਦਸ਼ਮੇਸ਼ ਪਿਤਾ ਜੀ ਨੂੰ ਭੁੱਲੇ ਬੈਠੇ ਹਾਂ। ਇਸ ਕਰਕੇ ਵਿਸਾਰਿਆ ਅਸੀਂ ਦਾਤੇ ਨੂੰ। ਸਤਿਗੁਰ ਤੇ ਜੋ ਮੂੰਹ ਫੇਰੇ, ਮਹਾਰਾਜ ਜੀ ਨੇ 10 ਵਸਤੂ ਲੈ ਪਾਛੇ ਪਾਵੇ। 10 ਵਸਤੂ ਮਿਲ ਗਈਆਂ, ਭਾਵੇਂ ਇਹਨੂੰ ਸਰੀਰ ਦੇ ਗਿਆਨ ਇੰਦਰੀਆਂ ਦੀ ਗੱਲ ਕਰ ਲਓ, ਮਹਾਰਾਜ ਨੇ ਸਾਨੂੰ ਕਿੱਡਾ ਸੋਹਣਾ ਸਰੀਰ ਦਿੱਤਾ, ਤੇ ਭਾਵੇਂ ਦੁਨਿਆਵੀ ਗੱਲ ਕਰ ਲਓ, ਕਿੰਨੇ ਪਦਾਰਥ ਹੈ ਘਰ ਵਿੱਚ ਗਿਣ ਕੇ ਵੇਖੋ। ਤੁਹਾਡੇ 10 ਡੱਬੇ ਰਸੋਈ 'ਚ ਪਏ ਨੇ ਖਾਣ ਪੀਣ ਵਾਲੇ, ਦਾਲਾਂ ਪਈਆਂ, ਖੰਡ ਪਈ ਹੈ, ਤੇ ਇੰਨਾ ਬੇਸ਼ੁਕਰਾ ਇਨਸਾਨ ਨਿਕਲ ਗਿਆ, ਇੱਕ ਵਸਤੂ ਤੇ ਰੱਬ ਨੂੰ ਭੁਲਾ ਕੇ ਬਹਿ ਗਿਆ। ਇੱਕ ਦਾਤ ਨਹੀਂ ਮਿਲੀ, ਗੁਰੂ ਘਰ ਆਉਣਾ ਛੱਡ ਦਿੱਤਾ ਜੀ ਇਹਨੇ। ਇੱਕ ਦਾਤ ਨਹੀਂ ਮਿਲੀ, ਇੱਕ ਕਲਗੀਧਰ ਤੋਂ ਮਹਾਰਾਜ ਤੋਂ ਰੁੱਸ ਕੇ ਬਹਿ ਗਿਆ। ਮਹਾਰਾਜ ਮੈਂ ਤੇ ਅਰਦਾਸ ਕੀਤੀ ਸੀ, ਤੁਸੀਂ ਮੇਰੀ ਪੂਰੀ ਨਹੀਂ ਕੀਤੀ। ਇੱਕ ਤੋਂ ਰੁੱਸ ਕੇ ਬਹਿ ਗਿਆ, ਵੇਖ ਲਓ। ਤੇ ਮਹਾਰਾਜ ਨੂੰ ਇਹੋ ਜਿਹੇ ਬੇਸ਼ੁਕਰਿਆਂ ਦੀ ਲੋੜ ਵੀ ਨਹੀਂ ਹੈਗੀ, ਜਿਹੜੇ ਦਾਤਾਂ ਕਰਕੇ ਰੁੱਸਦੇ ਰਹਿੰਦੇ ਨੇ, ਜਿਹੜੇ ਧਨ ਦੌਲਤ ਕਰਕੇ ਰੁੱਸ ਜਾਂਦੇ ਨੇ। ਮਹਾਰਾਜ ਮੈਨੂੰ ਗਰੀਬ ਬਣਾ ਦਿੱਤਾ ਤੂੰ, ਮੈਂ ਤੇਰਾ ਕੀ ਵਿਗਾੜਿਆ ਸੀ, ਮੈਂ ਨਹੀਂ ਤੇਰੇ ਕੋਲ ਆਉਣਾ।
ਜਿਹੜਾ ਇਹਨਾਂ ਚੀਜ਼ਾਂ ਕਰਕੇ ਜਿਹੜੇ ਲੋਕ ਰੁੱਸ ਜਾਂਦੇ ਨੇ ਨਾ, ਮਹਾਰਾਜ ਦਾ ਬਹੁਤਾ ਪਿਆਰ ਨਹੀਂ ਉਹਨਾਂ ਨਾਲ ਫਿਰ ਰਹਿੰਦਾ। ਮੈਂ ਕਿਹਾ ਇਹ ਸਵਾਰਥੀ ਬੰਦੇ ਆ ਨਾ, ਸਵਾਰਥੀ ਇਨਸਾਨ ਨਾਲ ਵਰਤਣ ਦਾ ਕਦੇ ਵੀ ਮਜ਼ਾ ਨਹੀਂ ਆਉਂਦਾ। ਤੋਲ ਮੋਲ ਕਰਦਾ ਨਾ ਜਿਹੜਾ, ਬਹੁਤੇ ਤੋਲ ਮੋਲ ਕਰਦਾ ਗੱਲ ਗੱਲ ਤੇ, ਉਹਦੇ ਨਾਲ ਵੀ ਵਰਤਣ ਦਾ ਮਜ਼ਾ ਜਿਹਾ ਨਹੀਂ ਆਉਂਦਾ ਫਿਰ, ਕਿਉਂਕਿ ਉਹਦੇ ਤੋਲ ਮੋਲ ਹੀ ਬਹੁਤ ਜ਼ਿਆਦੇ ਆ। ਹਜ਼ੂਰ ਆਖਦੇ, 10 ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਵਿਖੋਟ ਗਵਾਵੇ। ਇੱਕ ਵਸਤੂ ਕਰਕੇ ਰਿਸ਼ਤਾ ਖਰਾਬ ਕਰਕੇ ਬਹਿ ਗਿਆ। ਵੇਖ ਲਓ ਕਿੱਡਾ ਪਿਆਰਾ ਰਿਸ਼ਤਾ ਸੀ। ਤੁਸੀਂ ਕਹੋਗੇ ਕਿਹੜਾ ਰਿਸ਼ਤਾ ਸੀ ਪਿਆਰਾ? ਪਿਓ ਪੁੱਤ ਦਾ ਰਿਸ਼ਤਾ ਕਿੱਡਾ ਪਿਆਰਾ ਸੀ। ਇਹ ਤੋਂ ਵੱਡਾ ਰਿਸ਼ਤਾ ਕਿਹੜਾ, ਦੱਸੋ ਮੈਨੂੰ? ਪਿਓ ਪੁੱਤ ਦੇ ਰਿਸ਼ਤੇ ਤੋਂ ਵੱਡਾ ਕੋਈ ਹੈਗਾ ਏ? ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਨਾਲ ਤੁਹਾਡਾ ਆਪਣਾ ਸਾਰਿਆਂ ਦਾ, ਸਿੱਖ ਕੌਮ ਦਾ ਪਿਓ ਪੁੱਤ ਦਾ ਰਿਸ਼ਤਾ ਹੈ, ਉਹ ਸਾਡਾ ਬਾਪੂ ਹੈ। ਤੇ ਇਤਿਹਾਸ ਦਾ ਮੋੜ ਕਿੱਡਾ ਵਧੀਆ ਮੁੜਿਆ ਵੇਖੋ। ਜੇ ਅਸੀਂ ਕਹਿੰਦੇ ਆ ਮਹਾਰਾਜ ਨੇ ਚਾਰ ਸਾਹਿਬਜ਼ਾਦੇ ਕੁਰਬਾਨ ਕੀਤੇ ਨੇ, ਸ਼ਹਾਦਤ ਦਾ ਜਾਮ ਪੀਤਾ ਮਹਾਰਾਜ ਦੇ ਸਾਹਿਬਜ਼ਾਦਿਆਂ ਨੇ, ਤੇ ਕੀ ਮਹਾਰਾਜ ਦੇ ਘਰੇ ਬੱਚੇ ਨਹੀਂ ਹੈਗੇ ਅੱਜ? ਨਹੀਂ, ਆਪਾਂ ਖਾਲਸਾ ਮੇਰੋ ਰੂਪ ਹੈ ਖਾਸ। ਸਾਰੇ ਧੀਆਂ ਪੁੱਤ ਕਲਗੀਧਰ ਪਾਤਸ਼ਾਹ ਜੀ ਨੇ, ਉਹ ਸਾਡੇ ਧਾਰਮਿਕ ਪਿਤਾ ਨੇ ਉਹ। ਤੁਸੀਂ ਚਾਰ ਦੀਆਂ ਗੱਲ ਕਰਦੇ, ਦੁਨੀਆ ਦੇ ਲੋਕ ਕਹਿੰਦੇ ਸੀ ਮਹਾਰਾਜ ਤੁਹਾਡੇ ਕੋਲ ਹੈ ਹੀ ਕੁਝ ਨਹੀਂ, ਹੁਣ ਬੱਚੇ ਚਾਰੇ ਸ਼ਹੀਦ ਹੋ ਗਏ ਨੇ। ਸਮਾਜਿਕ ਲੋਕ, ਦੁਨੀਆਦਾਰ ਲੋਕਾਂ ਦੀ ਸੋਚ ਇਹ ਸੀ, ਤੇ ਮਹਾਰਾਜ ਕਹਿਣਗੇ ਮੇਰਾ ਤੇ ਪਿੰਡ ਪਿੰਡ ਦੇ ਵਿੱਚ ਮੇਰੇ ਧੀਆਂ ਪੁੱਤ ਵਸ ਰਹੇ ਆ, ਖਾਲਸਾ ਮੇਰਾ ਚੜ੍ਹਦੀ ਕਲਾ ਦੇ ਵਿੱਚ ਆ, ਫੌਜਾਂ ਮੇਰੀਆਂ ਚੜ੍ਹਦੀ ਕਲਾ ਦੇ ਵਿੱਚ ਆ। ਐਡਾ ਵੱਡਾ ਵੇਖੋ ਰੁਤਬਾ ਕਿਸੇ ਕੌਮ ਦੇ ਵਿੱਚ ਹੈ ਨਹੀਂ ਆ, ਜਿੱਡਾ ਵੱਡਾ ਰੁਤਬਾ ਸਾਡੇ ਇਤਿਹਾਸ ਦੇ ਵਿੱਚ ਆ ਜੀ। ਮੈਨੂੰ ਨਹੀਂ ਲੱਗਦਾ ਕਿਸੇ ਧਰਮ ਦੇ ਵਿੱਚ ਇਦਾਂ ਹੋਵੇ, ਕੋਈ ਧਾਰਮਿਕ ਪਿਤਾ ਹੋਵੇ ਉਹਨਾਂ ਦਾ, ਤੇ ਜਿਹਦੇ ਉੱਤੋਂ ਲੋਕ ਜਾਨ ਵਾਰਦੇ ਹੋਣ ਆਪਣੀ। ਇਹ ਸਿਰਫ ਤੁਹਾਡੇ ਹਿੱਸੇ ਆਇਆ। ਇਹ ਐਡਾ ਵੱਡਮੁੱਲਾ ਇਤਿਹਾਸ ਸਿੱਖ ਕੌਮ ਦੀ ਝੋਲੀ 'ਚ ਪਿਆ ਜੇ ਬਸ। ਏਕ ਭੀ ਨਾ ਦੇ, 10 ਭੀ ਹਿਰ ਲੈ, ਤੋ ਮੂੜਾ ਕਹੋ ਕਹਾਂ ਕਰੇ, ਫਿਰ ਇਨਸਾਨ ਕੀ ਕਰੇਗਾ? ਤੇਰੀ ਤੇ ਪਾਵਰ ਹੀ ਕੋਈ ਨਹੀਂ ਆ, ਤਾਕਤ ਹੀ ਕੋਈ ਨਹੀਂ ਇਨਸਾਨ ਤੇਰੀ ਤੇ। ਜੇ 10 ਵਸਤੂ ਦੇ ਕੇ ਮਹਾਰਾਜ ਨੇ ਤੂੰ ਕੋਈ ਇੱਕ ਡਿਮਾਂਡ ਰੱਖੀ, ਜੇ ਨਹੀਂ ਪੂਰੀ ਹੋਈ ਤੇ ਗੁਰੂ ਤੋਂ ਬੇਮੁਖ ਹੋ ਗਿਆ। ਸਤਿਗੁਰ ਤੇ ਜੋ ਮੂੰਹ ਫੇਰੇ ਤੇ ਬੇਮੁਖ ਬੁਰੇ ਦਿਸਨ। ਮਹਾਰਾਜ ਕਹਿੰਦੇ ਫਿਰ ਬੁਰਾ ਜਿਹਾ ਲੱਗਦਾ ਤੂੰ, ਬੁਰਾ ਦਿਸਦਾ, ਫਿਰ ਇਦਾਂ ਨਾ ਕਰਿਆ ਕਰ, ਹੌਸਲਾ ਰੱਖਿਆ ਕਰ, ਵਧੀਆ ਰਿਹਾ ਕਰ, ਆਪਣੇ ਜੀਵਨ ਨੂੰ ਆਪਣੀ ਸੁਰਤ ਦੇ ਵਿੱਚ ਰੋਜ਼ ਬਾਣੀ ਦਾ ਅੰਮ੍ਰਿਤ ਪਾਇਆ ਕਰ। ਬਾਣੀ ਦਾ ਬੜਾ ਪਿਆਰਾ ਉਪਦੇਸ਼ ਹੈ, ਬੜਾ ਪਿਆਰਾ ਗਿਆਨ ਹੈ ਗੁਰਬਾਣੀ ਦਾ, ਇਹਨੂੰ ਆਪਣੀ ਸੁਰਤ ਦੇ ਵਿੱਚ ਪਾਇਆ ਕਰ। ਜਿਵੇਂ ਬੰਦਾ ਅੱਖਾਂ ਦੇ ਵਿੱਚ ਕਿੰਨਾ ਕੁਝ ਪਾਈ ਫਿਰਦਾ, ਕਿੰਨਾ ਕੁਝ ਹਰੇਕ ਦੇ ਕੰਮਕਾਰ ਨੂੰ ਆਪਾਂ ਵੇਖਿਆ ਏ ਵੀ ਫਲਾਣੇ ਦਾ ਕਾਰੋਬਾਰ ਬੜਾ ਵਧੀਆ, ਤੁਸੀਂ ਵੇਖਿਆ ਤੇ ਤਾਂ ਹੀ ਕਿਹਾ ਨਾ। ਕੰਨਾਂ 'ਚ ਬੰਦਾ ਕਿੰਨਾ ਕੁਝ ਪਾਈ ਫਿਰਦਾ, ਵੇਖੋ ਦੁਨੀਆਦਾਰੀ ਦੀ ਜਾਣਕਾਰੀ ਗੱਲਬਾਤ ਪਾਈ ਫਿਰਦਾ ਜੀ। ਇਸ ਰਸਨਾ ਤੇ ਕਿੰਨਾ ਕੁਝ ਪਾਈ ਫਿਰਦਾ ਜੇ, ਰੱਖੀ ਫਿਰਦਾ ਜੇ। ਜਿਹੋ ਜਿਹੇ ਮਰਜ਼ੀ ਬਚਨ, ਜਿਹੋ ਜਿਹੇ ਇਨਸਾਨ ਬਾਰੇ ਮਰਜ਼ੀ ਪੁੱਛ ਲਓ, ਇਹ ਸੁਣਾਏਗਾ। ਇਹਦਾ ਮਤਲਬ ਇਹਨੇ ਪਾਏ ਨੇ ਰਸਨਾ ਤੇ ਬਚਨ ਉਹ। ਪਰ ਸੁਰਤ ਦੇ ਵਿੱਚ ਜਿਹੜਾ ਉਪਦੇਸ਼ ਪਾਉਣਾ ਸੀ, ਜਿਹੜਾ ਮਨ ਦੇ ਵਿਚਾਰ ਸਨ, ਮਨ ਦੇ ਵਿਚਾਰਾਂ ਕਰਕੇ ਮਨੁੱਖ ਕੱਚਾ ਰਹਿ ਗਿਆ ਜੀ। ਇਹ ਕਿਸੇ ਗਰੀਬ ਨੂੰ ਕਿਤੇ 10 ਛਿੱਲੜ ਚੁੱਕਦੇ ਨੂੰ ਵੇਖ ਲਵੇ ਨਾ ਕਿਸੇ ਨੂੰ, ਕਿਸੇ ਦੁਕਾਨ ਤੋਂ, ਕਿਸੇ ਰੇਹੜੀ ਤੋਂ, ਇਹ ਵੇਖ ਲਵੇ, ਇਹ ਦੁਹਾਈ ਪਾ ਦਿੰਦਾ, ਕਹਿੰਦਾ ਜੀ ਮੈਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਜੀ, ਮੈਂ ਗਵਾਹ ਆ ਜੀ ਇਸ ਗੱਲ ਦਾ। ਇਹ ਜੇ ਕੋਈ ਗੱਲ ਸੁਣ ਲਵੇ ਕਿਸੇ ਦੀ, ਮਾੜੀ ਗੱਲ ਸੁਣ ਲਵੇ ਕਿਸੇ ਪਰਿਵਾਰ ਦੀ, ਇਹ ਦੁਹਾਈ ਪਾ ਦਿੰਦਾ, ਕਹਿੰਦਾ ਜੀ ਮੈਂ ਆਪਣੇ ਕੰਨਾਂ ਦੇ ਨਾਲ ਸੁਣਿਆ ਜੀ। ਪਰ ਇਹਦੀ ਜ਼ਮੀਰ ਨੂੰ ਮਹਾਰਾਜ ਨੇ ਕਿੰਨਾ ਮਜ਼ਬੂਤ ਕੀਤਾ, ਬਾਣੀ ਦਾ ਸ਼ਬਦ ਪਾ ਕੇ, ਗਿਆਨ ਪਾ ਕੇ। ਇਹ ਉੱਥੇ ਨਹੀਂ ਕਹਿੰਦਾ ਜੀ ਮੈਂ ਆਪਣੇ ਗੁਰੂ ਦਾ ਸ਼ਬਦ ਸੁਣਿਆ ਆ, ਮੈਂ ਆਪਣੇ ਗੁਰੂ ਦੀ ਬਾਣੀ ਸੁਣੀ ਆ ਜੀ, ਇਹ ਗੱਲ ਸੱਚੀ ਏ, ਮੈਂ ਆਪਣੀਆਂ ਅੱਖਾਂ ਦੇ ਨਾਲ ਮਹਾਰਾਜ ਦੇ ਦਰਸ਼ਨ ਕੀਤੇ ਆ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਇੰਨੀ ਜੁਰਤ ਦੇ ਨਾਲ ਉਦੋਂ ਨਹੀਂ ਕਹਿੰਦਾ ਕਿ ਮੈਂ ਆਪਣੀਆਂ ਕੰਨਾਂ ਦੇ ਨਾਲ ਪਾਵਨ ਬਾਣੀ ਦਾ ਸ਼ਬਦ ਸੁਣਿਆ, ਆਹ ਗੱਲ ਸੱਚੀ ਏ, ਇਹ ਬਾਣੀ 'ਚ ਲਿਖੀ ਹੋਈ ਹੈ ਜੀ, ਮੈਂ ਸੁਣੀ ਹੈ ਕੰਨਾਂ ਦੇ ਨਾਲ। ਇਸੇ ਨਹੀਂ ਜੁਰਤ ਦੇ ਨਾਲ ਕਹਿੰਦਾ ਜਿੰਨਾ ਦੁਨਿਆਵੀ ਸਮਾਜਿਕ ਗੱਲਾਂ ਬਾਰੇ ਜੁਰਤ ਦੇ ਨਾਲ ਇਹ ਮਨੁੱਖ ਦਲੀਲਾਂ ਦੇ ਦੇ ਕੇ ਕਹਿੰਦਾ ਹੈ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਸਤਿਗੁਰ ਤੇ ਜੋ ਮੂੰਹ ਫੇਰੇ। ਜਿਹੜਾ ਸਤਿਗੁਰੂ ਤੋਂ ਮੂੰਹ ਫੇਰਦਾ ਨਾ, ਉਹ ਇਨਸਾਨ ਹੌਲੀ ਹੌਲੀ ਉਹਦੇ ਜੀਵਨ ਦੇ ਵਿੱਚ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ। ਉਹਦੇ ਪਰਿਵਾਰ ਵਿੱਚ, ਉਹਨਾਂ ਦੇ ਪਰਿਵਾਰਾਂ ਦੇ ਕਿਰਦਾਰਾਂ ਦੇ ਵਿੱਚ ਹੌਲੀ ਹੌਲੀ ਜਿਹੜੀ ਉਹ ਗਿਰਾਵਟ ਆਉਣੀ ਸ਼ੁਰੂ ਹੋ ਜਾਂਦੀ। ਤੁਸੀਂ ਪੁਰਾਤਨ ਇਤਿਹਾਸ ਆਪਣਿਆਂ ਬਜ਼ੁਰਗਾਂ ਦਾ ਜਦੋਂ ਪੜ੍ਹਦੇ ਹੋ ਨਾ, ਉਹਨਾਂ ਬਜ਼ੁਰਗਾਂ ਨੇ ਜਿਹੜਾ ਗੁਰੂ ਘਰ ਦੇ ਨਾਲ ਜੁੜ ਗਿਆ ਨਾ, ਉਸ ਗੁਰਸਿੱਖ ਨੇ ਆਪਣੇ ਬੱਚਿਆਂ ਦੀ ਗਾਂਹ ਤੋਂ ਗਾਂਹ ਬਾਂਹ ਗੁਰੂ ਨੂੰ ਫੜਾਈ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਬਹੁਤ ਸਤਿਕਾਰਯੋਗ ਬਾਬਾ ਬੁੱਢਾ ਜੀ ਜਦੋਂ ਜੁੜਦੇ ਨੇ, ਬੜੀ ਸੇਵਾ ਕਰਦੇ ਨੇ, ਲੰਮਾ ਸਮਾਂ ਗੁਰੂ ਘਰ ਵਿੱਚ ਗੁਜ਼ਾਰਿਆ। 11 ਸਾਲ ਦੀ ਉਮਰ 'ਚ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ ਤੇ 125 ਸਾਲ ਦੀ ਉਮਰ ਭੋਗ ਕੇ ਗਏ ਨੇ। ਤੁਸੀਂ ਹਿਸਾਬ ਲਾ ਲਓ ਕਿੰਨੇ ਸਾਲ ਗੁਰੂ ਘਰ ਨਾਲ ਜੁੜੇ ਹੋ। ਜਿਸ ਦਿਨ ਬਾਬਾ ਬੁੱਢਾ ਜੀ ਸਰੀਰ ਕਰਕੇ ਇਸ ਦੁਨੀਆ ਤੋਂ, ਇਸ ਫਾਨੀ ਦੁਨੀਆ ਤੋਂ ਚੱਲੇ ਨੇ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਯਾਦ ਕੀਤਾ, ਸਤਿਗੁਰੂ ਪਹੁੰਚੇ ਨੇ ਬਾਬਾ ਬੁੱਢਾ ਜੀ ਦੇ ਕੋਲ ਤੇ ਆਪਣੇ ਤੋਂ ਬਾਅਦ ਚ ਬਾਬਾ ਬੁੱਢਾ ਜੀ ਆਪਣੇ ਪੁੱਤ ਦੀ ਬਾਂਹ ਫੜਾ ਕੇ ਗਏ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ। ਇਹਦਾ ਮਤਲਬ ਯੋਗ ਕਰਕੇ ਹੀ ਬਾਂਹ ਫੜਾਈ ਜਾਂਦੀ ਗੁਰੂ ਨੂੰ। ਬਾਂਹ ਫੜਾ ਕੇ ਗਏ ਨੇ। ਉਸ ਤੋਂ ਬਾਅਦ ਉਹਨਾਂ ਦੇ ਪੁੱਤਰ ਨੇ ਬੜੀ ਸੇਵਾ ਕੀਤੀ, ਬਾਬਾ ਬੁੱਢਾ ਜੀ ਦੇ ਪੁੱਤਰ ਨੇ ਗੁਰੂ ਘਰ ਦੀ। ਤੇ ਜਿੱਦਣ ਉਹਨਾਂ ਤੋਂ ਬਾਅਦ ਫਿਰ ਉਹ ਆਪਣੇ ਪੁੱਤ ਦੀ ਬਾਂਹ ਫੜਾ ਕੇ ਜਾਂਦੇ ਨੇ ਗੁਰੂ ਸਾਹਿਬਾਨ ਜੀ ਨੂੰ। ਤੇ ਜਿਹੜੇ ਪੰਜ ਸਿੱਖ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਨਾਲ ਦਿੱਲੀ ਗਏ ਸੀ ਨਾ, ਉਹਨਾਂ ਦੇ ਵਿੱਚੋਂ ਭਾਈ ਗੁਰਦਿੱਤਾ ਜੀ ਬਾਬਾ ਬੁੱਢਾ ਜੀ ਦੇ ਪਰਿਵਾਰ ਚੋਂ ਸੀ। ਪੀੜ੍ਹੀਆਂ ਵੇਖੋ ਕਿੱਦਾਂ ਚੱਲਦੀਆਂ ਗਾਂਹ ਦੀ ਗਾਂਹ। ਤੇ ਮੈਨੂੰ ਦੁੱਖ ਇਸ ਗੱਲ ਦਾ ਹੈ, ਅਸੀਂ ਆਪਣੀਆਂ ਪੀੜ੍ਹੀਆਂ ਗਾਂਹ ਨਹੀਂ ਚਲਾ ਸਕਦੇ। ਇਸ ਗੱਲ ਦਾ ਤੇ ਸਾਨੂੰ ਫਿਕਰ ਸਾਰਿਆਂ ਨੂੰ ਹੈਗਾ ਕਿ ਮੈਨੂੰ ਇੰਨੀ ਕੁ ਜਾਇਦਾਦ ਆਉਂਦੀ ਆ ਤੇ ਮੇਰੇ ਘਰੇ ਜੇ ਪੁੱਤ ਨਾ ਆਇਆ ਤੇ ਇਹਨੂੰ ਕੌਣ ਸਾਂਭੂਗਾ? ਇਸ ਫਿਕਰ ਕਰਕੇ ਅਸੀਂ ਥਾਂ ਥਾਂ ਤੇ ਜਾਂਦੇ ਆ। ਕੋਈ ਬਾਬਾ ਨਹੀਂ ਛੱਡਿਆ, ਕੋਈ ਜਗ੍ਹਾ ਨਹੀਂ ਛੱਡੀ, ਕੋਈ ਸਿਆਣਾ ਨਹੀਂ ਛੱਡਿਆ। ਕਿ ਆਹ ਜਿਹੜੀ ਹੁਣ ਆਹ ਘਰ ਬਣਿਆ ਨਾ, ਦੋ ਕਮਰੇ ਆ, ਰਸੋਈ ਵੀ ਹੈਗੀ ਸੁੱਖ ਨਾਲ, ਹੁਣ ਇਹਦੇ ਵਿੱਚ ਰੋਟੀਆਂ ਕਿਹੜਾ ਪਕਾਏਗਾ? ਧੀ ਨੂੰ ਥੋੜ੍ਹਾ ਦੇ ਕੇ ਜਾਣਾ ਆਪਾਂ ਸਾਰਾ ਕੁਝ। ਇਸ ਗੱਲ ਦਾ ਫਿਕਰ ਪੈ ਗਿਆ ਬੰਦੇ ਨੂੰ, ਸਿੱਖੀ ਤੋਂ ਬੇਮੁਖ ਹੋ ਗਿਆ, ਬਾਣੀ ਦੇ ਸਿਧਾਂਤ ਤੋਂ ਬੇਮੁਖ ਹੋ ਗਿਆ, ਸਾਰੇ ਥਾਵਾਂ ਤੇ ਭੱਜਾ ਫਿਰਦਾ ਰਿਹਾ। ਪਰ ਇਹਨੂੰ ਇਹ ਨਹੀਂ ਫਿਕਰ ਪਿਆ, ਮੇਰੇ ਤੋਂ ਬਾਅਦ ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਕੌਣ ਕਮਾਏਗਾ? ਮੈਂ ਬਾਂਹ ਫੜਾ ਕੇ ਜਾਵਾਂ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਕੇ ਜਾਵਾਂ ਆਪਣੇ ਪੁੱਤ ਨੂੰ। ਪੁੱਤ ਵੇਖ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਮੰਨਿਆ ਨਹੀਂ। ਮੈਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਤੋਂ ਬਿਨਾਂ ਕਿਸੇ ਦਾ ਅਦਬ ਨਹੀਂ ਕੀਤਾ। ਮੈਂ ਗੁਰੂ ਘਰ ਦਾ ਸਿੱਖ ਹਾਂ ਤੇ ਪੁੱਤ ਮੈਂ ਤੇਰੀ ਬਾਂਹ ਫੜਾ ਕੇ ਚੱਲਿਆ ਅੱਜ। ਵੇਖ, ਯਾਦ ਰੱਖੀਂ, ਜਿੱਦਣ ਤੇਰਾ ਜਨਮ ਹੋਇਆ ਸੀ, ਮੈਂ ਉਦਣ ਮਹਾਰਾਜ ਦੀ ਬਾਣੀ ਚੋਂ ਪਾਵਨ ਹੁਕਮਨਾਮਾ ਲੈ ਕੇ ਤੇਰਾ ਨਾਂ ਰੱਖਿਆ ਸੀ। ਗੁਰੂ ਕੀ ਬਾਣੀ ਪੜ੍ਹ ਕੇ ਅੰਮ੍ਰਿਤ ਤਿਆਰ ਕਰਕੇ ਤੇਰੀ ਰਸਨਾ ਤੇ ਸਭ ਤੋਂ ਪਹਿਲਾਂ ਮੈਂ ਗੁਰੂ ਕੀ ਬਾਣੀ ਦਾ ਅੰਮ੍ਰਿਤ ਪਾਇਆ ਸੀ, ਬਾਣੀ ਪੜ੍ਹ ਕੇ। ਦੇਖ ਪੁੱਤ, ਮੈਂ ਤੈਨੂੰ ਪਾਲਿਆ, ਬਾਣੀ ਪੜ੍ਹ ਕੇ ਮੈਂ ਤੇਰੇ ਆਨੰਦ ਕਾਰਜ ਕੀਤੇ ਆ, ਤੇ ਤੂੰ ਗੁਰੂ ਤੋਂ ਬੇਮੁਖ ਨਾ ਹੋਈਂ। ਸਿੱਖ ਨੂੰ ਚਾਹੀਦਾ ਸੀ ਆਪਣੇ ਬੱਚੇ ਦੀ ਬਾਂਹ ਗੁਰੂ ਗ੍ਰੰਥ ਸਾਹਿਬ ਨੂੰ ਫੜਾ ਕੇ ਜਾਣੀ। ਗੁਰੂ ਗ੍ਰੰਥ ਸਾਹਿਬ ਨੂੰ ਬਾਂਹ ਫੜਾਉਣ ਦਾ ਮਤਲਬ ਬਾਣੀ ਦੇ ਨਾਲ ਜੋੜ ਕੇ ਜਾਣਾ, ਸਿੱਖੀ ਦੇ ਨਾਲ ਜੋੜ ਕੇ ਜਾਣਾ। ਪਰ ਇੱਥੇ ਅਸੀਂ ਫੇਲ ਹੋ ਗਏ ਅੱਜ। ਵਿਰਲੇ ਨੇ ਬੜੇ ਪਰਿਵਾਰ, ਗੁਰਮੁਖ ਪਰਿਵਾਰ ਨੇ ਜੀ, ਬਹੁਤ ਸਿਆਣੇ ਪਰਿਵਾਰ ਨੇ, ਤੇ ਬਹੁਤਿਆਂ ਦੀ ਜ਼ਿੰਦਗੀ ਦੇ ਵਿੱਚ ਇੱਕ ਮੋੜ ਆ ਰਿਹਾ ਸਿੱਖੀ ਵਾਲੇ ਪਾਸੇ। ਬਹੁਤੇ ਪਰਿਵਾਰ ਮਸ਼ੱਕਤ ਘਾਲਣਾ ਕਰ ਰਹੇ ਨੇ ਗੁਰੂ ਪਾਤਸ਼ਾਹ ਜੀ ਦੀ ਪਾਵਨ ਵਿਚਾਰਧਾਰਾ ਨੂੰ ਸਮਝਣ ਦਾ, ਬਾਣੀ ਨੂੰ ਸਮਝਣ ਦਾ। ਸਮਾਂ ਲੱਗਦਾ, ਪਰ ਜ਼ਰੂਰ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਮੇਰੇ ਬਾਬੇ ਨਾਨਕ ਦੀ ਸਿੱਖੀ ਦਾ ਵਾਰਸ ਤਿਆਰ ਹੋਣਾ ਚਾਹੀਦਾ।
ਮੇਰੇ ਬਾਬੇ ਨਾਨਕ ਦੀ ਸਿੱਖੀ ਨੂੰ ਸਮਝਣ ਵਾਲਾ ਸਾਡੇ ਪਰਿਵਾਰ ਚੋਂ ਤਿਆਰ ਹੋਣਾ ਚਾਹੀਦਾ, ਜਿਹਨੂੰ ਅਸੀਂ ਭਾਵੇਂ ਉਹ ਧੀ ਹੋਵੇ ਭਾਵੇਂ ਪੁੱਤ ਹੋਵੇ, ਜਿਹਨੂੰ ਅਸੀਂ ਕਹਿ ਸਕੀਏ, ਪੁੱਤ ਮੇਰੇ ਤੋਂ ਬਾਅਦ 'ਚ ਆ 35 ਮਹਾਂਪੁਰਖਾਂ ਦੀ ਸੇਵਾ ਤੂੰ ਕਰਨੀ ਹੈ। ਮੇਰੇ ਤੋਂ ਬਾਅਦ 'ਚ ਸਿਰਫ ਬਾਬਿਆਂ ਦਾ ਦਿਨ ਮਨਾਉਣਾ ਬਾਬਾ ਫਤਿਹ ਸਿੰਘ ਦਾ, ਉਹ ਪੁੱਤ ਤੇਰੀ ਜ਼ਿੰਮੇਵਾਰੀ ਹੈ, ਮੈਂ ਮਨਾਉਂਦਾ ਆਇਆ, ਮੈਂ ਇਸ ਦੁਨੀਆ ਤੋਂ ਚਲੇ ਜਾਣਾ, ਹੁਣ ਬਾਅਦ ਵਿੱਚ ਪੁੱਤ ਤੇਰੀ ਜ਼ਿੰਮੇਵਾਰੀ ਹੈ, ਤੂੰ ਫਤਿਹਗੜ੍ਹ ਦਾ ਵਾਸੀ ਬਣ ਕੇ ਰਹਿਣਾ, ਤੂੰ ਆਨੰਦਪੁਰ ਦਾ ਵਾਸੀ ਬਣ ਕੇ ਰਹਿਣਾ। ਇਹ ਹਦਾਇਤਾਂ ਸਾਨੂੰ ਆਪਣੇ ਬੱਚਿਆਂ ਨੂੰ ਦੇ ਕੇ ਜਾਣੀਆਂ ਚਾਹੀਦੀਆਂ ਹੈ। ਬਾਕੀ ਸੰਸਾਰਿਕ ਹਦਾਇਤਾਂ ਵੀ ਹੈਗੀਆਂ ਜੀ। ਧੀ ਨੂੰ ਕਹਿ ਕੇ ਤੋਰੋ, ਪੁੱਤ ਦਰਵਾਜ਼ੇ ਤੇ ਸਦਾ ਹੀ ਖੁੱਲ੍ਹੇ ਆ ਤੇਰੇ ਵਾਸਤੇ, ਪਰ ਤੂੰ ਕਿਤੇ ਗਲਤ ਨਾ ਹੋਈਂ, ਕਿਤੇ ਆਪਣੇ ਸਹੁਰੇ ਪਰਿਵਾਰ ਦੇ ਨਾਲ ਤੇਰੀ ਗਲਤੀ ਨਾ ਹੋਵੇ ਕਿ ਤੂੰ ਲੜ ਕੇ ਇਸ ਘਰ ਵਿੱਚ ਆਵੇਂ। ਖੁਸ਼ ਹੋ ਕੇ ਆ ਜਦੋਂ ਮਰਜ਼ੀ ਆ। ਇਹ ਹਦਾਇਤਾਂ ਨੇ ਜੀ, ਇਹ ਆਪਣਿਆਂ ਬੱਚਿਆਂ ਨੂੰ ਇਹ ਦੇਣੀਆਂ ਪੈਂਦੀਆਂ, ਹਦਾਇਤਾਂ ਸਿਖਾਉਣੀਆਂ ਪੈਂਦੀਆਂ। ਤੇ ਪਹਿਲੀ ਗੱਲ, ਸਿਖਾਉਣ ਦੀ ਲੋੜ ਉੱਥੇ ਪੈਂਦੀ ਹੈ ਜਿੱਥੇ ਜੀਵਨ 'ਚ ਗੱਲਾਂ ਨਾ ਹੋਣ, ਸਿਖਾਇਆ ਉੱਥੇ ਜਾਂਦਾ। ਤੇ ਜੇ ਪਰਿਵਾਰਾਂ ਦੇ ਜੀਵਨ ਦੇ ਵਿੱਚ ਸੱਚਾਈ ਇਹ ਗੁਰਮਤਿ ਹੈਗੀ ਆ ਨਾ ਮੁੱਢ ਤੋਂ ਹੀ, ਤੇ ਆਪਣੇ ਆਪ ਹੀ ਬੱਚੇ ਹੌਲੀ ਹੌਲੀ ਗ੍ਰਹਿਣ ਕਰਦੇ ਨੇ, ਫਰਕ ਪੈਂਦਾ। ਚੰਗੀ ਸਿੱਖਿਆ ਦਈਏ, ਚੰਗਾ ਗੱਲਾਂ ਬਾਤਾਂ ਕਰਿਆ ਕਰੋ ਪਰਿਵਾਰ ਨਾਲ। ਪੁੱਤ ਵੇਖ, ਤੇਰਾ ਦਾਦਾ ਇਦਾਂ ਦਾ ਹੁੰਦਾ ਸੀ, ਚਲੋ ਥੋੜ੍ਹਾ ਜਿਹਾ ਫਰਕ ਪੈ ਗਿਆ, ਤੇਰੇ ਬਾਪੂ ਨੇ ਇਦਾਂ ਆਦਤ ਜਿਹੀ ਪੈ ਗਈ ਤੇਰੇ ਬਾਪੂ ਨੂੰ, ਪੁੱਤ ਤੂੰ ਹੁਣ ਸੰਭਾਲੀਂ ਆਪਣੇ ਆਪ ਨੂੰ, ਤੇਰੇ ਚੋਂ ਬੜਾ ਕੁਝ ਦਿਖਦਾ ਸਾਨੂੰ। ਮੈਂ ਤੇ ਇੱਥੋਂ ਤੱਕ ਬੇਨਤੀ ਕਰ ਦਿੰਦਾ, ਸਿੱਖ ਨੂੰ ਸਿੱਖ ਦੇ ਜੀਵਨ ਦੇ ਵਿੱਚੋਂ ਨਾ ਕਲਗੀਧਰ ਪਾਤਸ਼ਾਹ ਦਿਖਣਾ ਚਾਹੀਦਾ। ਸਾਹਿਬਜ਼ਾਦੇ ਗੁਰੂ ਪਾਤਸ਼ਾਹ ਜੀ ਦੇ ਉਹ ਕਿੱਥੋਂ ਦਿਖਣਗੇ? ਸਾਡੇ ਚੋਂ ਹੀ ਦਿਖਣਗੇ, ਹੋਰ ਕਿੱਥੋਂ ਦਿਖਣਗੇ ਉਹ? ਉਹ ਝਲਕਣੇ ਚਾਹੀਦੇ ਆ। ਜੇ ਤੁਸੀਂ ਦ੍ਰਿੜਤਾ ਤੇ ਖੜ੍ਹੇ ਹੋ ਨਾ, ਇਹਦਾ ਮਤਲਬ ਸਾਹਿਬਜ਼ਾਦੇ ਝਲਕ ਰਹੇ ਆ। ਜੇ ਤੁਸੀਂ ਸਿਧਾਂਤ ਤੇ ਖੜ੍ਹੇ ਹੋ, ਇਹਦਾ ਮਤਲਬ ਪਾਤਸ਼ਾਹ ਜੀ ਦੇ ਬੱਚਿਆਂ ਦੀ ਜੁਰਤ ਤੁਹਾਡੇ ਚੋਂ ਝਲਕ ਰਹੀ ਆ, ਤੇ ਉਹਨਾਂ ਦਾ ਇਹ ਜੁਰਤ ਝਲਕਣੀ ਹੀ ਸਾਹਿਬਜ਼ਾਦਿਆਂ ਦਾ ਝਲਕਣਾ ਜੀਵਨ ਦੇ ਵਿੱਚੋਂ, ਉਹਨਾਂ ਦੀ ਹੋਂਦ ਦਾ ਝਲਕਣਾ ਹੈ, ਉਹਨਾਂ ਦੇ ਜੈਕਾਰਿਆਂ ਦਾ ਝਲਕਣਾ ਹੈ ਜੀ ਸਾਡੇ ਜੀਵਨ ਦੇ ਵਿੱਚੋਂ। ਇਸ ਕਰਕੇ ਮਹਾਰਾਜ ਕਹਿੰਦੇ, ਅਨ ਦਿਨ ਬੱਧੇ ਮਾਰੀਅਨ ਫਿਰ ਵੇਲਾ ਨਾ ਲਹਨ। ਬੜੀਆਂ ਚੋਟਾਂ ਪੈਂਦੀਆਂ ਫਿਰ ਬੱਧੇ ਵਿਕਾਰਾਂ ਦੇ ਵਿੱਚ, ਵਿਸ਼ੇ ਵਿਕਾਰਾਂ ਵਿੱਚ, ਹਉਮੈ ਵਿੱਚ, ਇਹਨਾਂ ਚੀਜ਼ਾਂ ਦੇ ਵਿੱਚ ਮਨੁੱਖ ਬੱਝਾ ਪਿਆ ਆ। ਇਹਦਾ ਖੁੱਲ੍ਹਣਾ ਬੜਾ ਔਖਾ, ਇਹ ਕੋਈ ਵੇਲਾ ਸੌਖਾ ਨਹੀਂ ਮਿਲਣਾ ਇਹਨੂੰ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨ ਦੀ ਲੋੜ ਹੈ।